ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਦੁਪਹਿਰ ਦਾ ਟਾਈਮ ਆ ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਸੀਰਤ ਸੌਂ ਕੇ ਉੱਠ ਖੜੀ ਆ। ਤੁਹਾਨੂੰ ਬਾਹਰ ਦਿਖਾਉਨੇ ਆ ਮੌਸਮ, ਵੈਦਰ ਔਸਮ ਘੈਂਟ ਵਾਲਾ ਹੋਇਆ ਪਿਆ ਵਾ ਪੂਰਾ। ਬਾਰਿਸ਼ ਖੁੱਲ ਜਾ, ਮੇਰੇ ਨਾ ਮੈਟ ਗਿੱਲੇ ਹੋ ਗਏ। ਐਕਚੁਅਲੀ ਅਸੀਂ ਸੁੱਤੇ ਪਏ ਸੀ ਜਦੋਂ ਮੀਂਹ ਆਇਆ, ਸਾਨੂੰ ਪਤਾ ਹੀ ਨਹੀਂ ਲੱਗਿਆ ਮੀਂਹ ਆਏ ਦਾ। ਦੇਖੋ, ਸਾਉਣ ਦਾ ਸੁੱਕਾ ਹੀ ਲੰਘ ਗਿਆ। ਚਲੋ ਭਾਦੋਂ ਚ ਤਾਂ ਮੀਂਹ ਪੈਣ ਲੱਗੇ, ਇੱਕ ਦਿਨ ਹੀ ਪਿਆ ਸੀ ਸਾਉਣ ਚ ਤਾਂ ਬਸ ਮੀਂਹ। ਦੇਖੋ, ਬਹੁਤ ਸੋਹਣਾ ਮੌਸਮ ਹੋਇਆ ਪਿਆ ਗਾ ਤੇ ਮੀਂਹ ਦੇ ਨਾਲ ਕਿੰਨਾ ਗਾਰ ਹੋ ਗਈ ਆ, ਕਿੰਨਾ ਪਾਣੀ ਖੜਿਆ ਪਿਆ, ਸੜਕ ਦਾ ਬੁਰਾ ਹਾਲ ਹੀ ਹੋਇਆ ਪਿਆ ਸੀ। ਤੁਸੀਂ ਇਹ ਚੌਂਕ
ਮੈਂ ਤਾਂ ਆਇਆ ਹੋਣਾ ਸੀ ਵੀ ਮੀਂਹ ਨਾਲ ਤਾਂ ਸਾਫ ਸਫਾਈ ਹੁੰਦੀ ਹੁੰਦੀ ਹੈ।
ਉਹ ਕਹਿੰਦਾ ਪਹਿਲਾਂ ਨਾ ਸਾਨੂੰ ਲੰਘਣ ਦੋ, ਸਾਨੂੰ ਲੰਘ ਜਾਣ ਦੋ। ਇਹ ਗਈ ਟੋਏ 'ਚ। ਇਹ ਵਿਚਾਰ ਸੀਰਤ।
ਮੈਨੂੰ ਜਾਣਾ ਪੈਣਾ ਜੀ।
ਅਸੀਂ ਆਰਡਰ ਕੀਤੇ ਸੀ ਬਰਗਰ, ਦੋ ਵਾਰੀ ਪੁੱਛਣ ਆ ਗਏ ਉਹ ਕਿਹੜਾ ਬਰਗਰ ਕੀਤਾਗਾ, ਕਨਫਿਊਜ਼ ਹੋਏ ਪਿਆ। ਰਸ਼ ਬਹੁਤ ਆ ਰੱਖੜੀ ਦਾ ਕਰਕੇ। ਦੇਖਦੇ ਹਾਂ ਕੀ ਬਣਾਉਨੇ ਆ। ਤੇ ਸਵੇਰ ਬਣਾਈ ਸੀਗੀ ਬਲੈਕ ਚਨੇ, ਕੁਛ ਉਹ ਵੀ ਪਏ ਆ, ਪਰ ਨਾਲ ਹੁਣ ਮੈਂ ਇੱਕ ਸੁੱਕੀ ਸਬਜ਼ੀ ਬਣਾ ਲੂੰਗੀ, ਮੇਰਾ ਇਰਾਦਾ ਭਿੰਡੀਆਂ ਬਣਾ ਲੂੰਗੀ, ਬਾਕੀ ਦੇਖਾਂਗੇ। ਤੇ ਸੀਰਤ ਲੱਗਿਆ ਹੋਇਆਗਾ ਆਪਣੀਆਂ ਬਹੁਤ ਸਾਰੀਆਂ ਸ਼ਰਾਰਤਾਂ ਕੰਟੀਨਿਊ ਕਰਨ। ਦੇਖੋ, ਕੋਕ ਨਾ ਥੋੜਾ ਜਿਹਾ ਢੱਕਣ ਚ ਪਾ ਲਿਆ, ਜਿਵੇਂ YouTube 'ਚ ਦੇਖਦਾ ਹੁੰਦਾਗਾ ਨਾ। ਪੀਓ ਹੁਣ, ਪੀ ਲਾ। ਦੇਖੋ, ਸੇਮ ਉਹੀ ਚੀਜ਼, ਉਹ ਇਦਾਂ ਹੀ ਢੱਕਣ ਚ ਪਾ ਪਾ ਕੇ ਸ਼ਾਰਟ ਜਿਹੇ ਆਉਂਦੇ ਹੁੰਦੇ ਆ, ਉਹੀ ਚੀਜ਼ ਕਰੀ ਜਾਂਦਾ। ਤੇ ਚਲੋ ਜੀ, ਸੀਰਤ ਦੇ ਪਾਪਾ ਗਏ ਆ ਬਰਗਰ, ਅਸੀਂ ਖਾ ਰਹੇ ਸੀ ਹੁਣ ਬਰਗਰ। ਸੀਰਤ ਦੇ ਪਾਪਾ ਨੇ ਖਾ ਲਿਆ ਤੇ ਮੇਰੇ ਕੋਲ ਵੀ ਥੋੜਾ ਜਿਹਾ ਰਹਿ ਗਿਆ। ਮੈਨੂੰ ਯਾਦ ਆਇਆ ਵੀ ਮੈਂ ਕਿਹਾ ਅੱਜ ਦਾ ਖਾਣ ਸੀ, ਕੁਛ ਕਰਿਆ
ਓਏ ਨਾ ਪਤਾ ਲੈ ਆ ਲੈ।
ਕੋਈ ਸ਼ੂਟ ਤਾਂ ਕਰਿਆ ਨਹੀਂ। ਤੇ ਚਲੋ ਜੀ, ਖਾ ਲਈਏ।
ਉਹ ਤੂੰ ਨਾ ਇਤਨਾ ਤਲੇ ਬੜੀਆਂ ਲੱਤ ਨਾ ਦਿਖਾ ਨੂਰ ਦੀਦੀ ਕਿੱਥੇ ਆ?
ਬਾਏ।
ਬਾਏ। ਨੂਰ ਦੀਦੀ ਕਿੱਥੇ ਆ? ਕੋਈ ਆਇਆ ਤਾਂ ਹੈ ਨਹੀਂ। ਉਹ ਸੀਰਤ, ਨੂਰ ਕੀ ਦੀਦੀ ਕਿੱਥੇ ਆ? ਨੂਰ ਦੀਦੀ ਨੂੰ ਬਾਜ ਮਾਰ।
ਉੱਤੇ ਕੀ ਬਾਜ ਇੱਕ ਸਿਰ ਜਿਹਾ ਕੱਢ ਲੈਂਦੀ ਆ। ਲਾ ਦੇਣਾ ਦੇਖੀ ਬਾਰੇ ਨੇ ਲਾਤਾ, ਗਈ ਮੈਨੂੰ ਲੱਗਦਾ ਵਾ।
ਨਹੀਂ, ਬਾਏ।
ਇੱਕ ਤਾਂ ਤੁਸੀਂ ਨੀ ਉਹਨੂੰ ਜਾਣ ਦਿੰਦੇ ਵਿਚਾਰੀ ਨੂੰ, ਗਈ ਉਹ ਤਾਂ।
ਇਹ ਫੋਨ ਕਰਕੇ ਪੁੱਛ, ਉਹ ਖੜੀ।
ਸਿਰ ਜਿਹਾ ਕੱਢ ਲੈਂਦੀ ਹੈ।
ਹਾਂਜੀ, ਆਪਾਂ ਜੀ ਆ ਗਏ ਸੀਗੇ ਠਾਠ ਤੇ। ਇਧਰ ਸੁਖਮਨੀ ਸਾਹਿਬ, ਇੱਥੇ ਮੱਥਾ ਟੇਕਦੇ ਹੁੰਨੇ ਆ। ਤੇ ਅੱਜ ਲੜੀ ਸ਼ੁਰੂ ਹੋ ਗਈ ਤੇ ਲੜੀ ਦਾ ਅੱਜ ਪਹਿਲਾ ਦਿਨ ਆ, ਐਤਵਾਰ ਦਾ ਦਿਨ, ਤਰੀਕ ਹੈਗੀ ਅੱਜ ਅਠਾਰਾਂ। ਵਧੀਆ ਵਧੀਆ ਬਾਈ। ਹਜੇ ਟਾਈਮ ਮੈਨੂੰ ਲੱਗਦਾ ਉਹ ਸਾਢੇ ਸੱਤ ਦਾ, ਤੇ ਹੁਣ ਬਸ ਸੰਗਤ ਆਉਣ ਲੱਗ ਜੂ, ਫਿਰ ਦੀਵਾਨ ਸਜੂਗਾ, ਦਸ ਸਾਢੇ ਦਸ ਵਜੇ ਤੱਕ ਸਮਾਪਤੀ ਹੋਊਗੀ।
ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਣਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ, ਕਿਉ ਨਾਹੀ ਕਰ ਤੇਰੇ, ਕਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਉ ਨਾਹੀ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਧ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਹੈ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਐ। ਪੰਜ ਦੂਤ ਵਸ ਕੀਤੇ, ਕਾਲ ਕੰਟਕ ਮਾਰਿਆ। ਗੁਰ ਕਰਮ ਪਾਇਆ ਪ੍ਰਭ ਜਿਨ ਕੋ, ਸੇ ਨਾਮ ਹਰਿ ਕੇ ਲਾ ਕੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਬੜ ਭਾਗੀ ਕੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪਰੰਪਾਰਾ, ਉਤਰੇ
ਇੱਧਰ ਹੈਗਾ ਜੀ ਖਾਣ ਪੀਣ ਵਾਲਾ ਕੰਮ, ਭੱਠੀਆਂ ਲੱਗੀਆਂ ਹੋਈਆਂ ਵਾ, ਬ੍ਰੈਡ ਪਕੌੜਾ, ਸਮੋਸੇ ਵਗੈਰਾ ਜੋ ਵੀ ਹੈ ਖਾਣ ਪੀਣ ਵਾਲਾ ਸਾਰਾ ਸਿਸਟਮ ਆਹ ਪਏ ਆ। ਉੱਧਰ ਬਾਈ ਦੁੱਧ ਗਰਮ ਕੀਤਾ ਹੋਇਆ ਉਹ ਕੱਢੀ ਜਾਂਦਾ ਵਾ। ਇਹ ਸਾਰਾ ਕੁਝ ਇੱਥੋਂ ਬਣ ਕੇ ਜਾਂਦਾ ਵਾ, ਸਾਰਾ ਕੁਛ ਇੱਧਰੋਂ, ਬਾਕੀ ਉੱਧਰ ਬਣੀ ਜਾਂਦਾ ਵਾ। ਇੱਧਰ ਆ ਭਾਂਡਾ ਭੁੰਡਾ ਢੀਂਡਾ ਸਾਰਾ ਧੋਣ ਨੂੰ, ਇੱਕ ਕੜਾਈ ਉਹ ਲੱਗੀ ਹੋਈ ਆ। ਇੱਧਰ ਆ ਖਾਣ ਪੀਣ ਦਾ ਚੱਲੀ ਜਾਂਦਾ ਵਾ, ਕੱਦੂ ਕਾ ਸਾਰਾ ਕੱਟ ਕਟੀਆ ਚੱਲੀ ਜਾਂਦਾ ਹੋਊਗਾ। ਬਈ ਇਹ ਕੀ ਬਣ ਰਿਹਾ ਵਾ? ਹੈਂ, ਬਾਲੂਸ਼ਾਹੀ? ਇਹ ਬਾਲੂਸ਼ਾਹੀ ਰੈਡੀ ਹੋ ਰਹੀ ਆ। ਉਹ ਉਧਰੋਂ ਗੁਲਾਬ ਜਾਮਣਾ ਹੋਈਆਂ ਪਈਆਂ, ਹੋਰ ਸਮਾਨ ਥੱਲਾ ਹੋਇਆ ਪਿਆ ਸਾਰਾ। ਆਹ ਪਤਾ ਨਹੀਂ ਖੋਆ ਮਾਰ ਕੇ ਲੈ ਕੇ ਚੱਲੇ ਆ ਮੈਨੂੰ ਲੱਗਦਾ, ਹੋਰ ਹੋਊ ਜਾਂ। ਆਹ ਆਪਣੇ ਪਾਠੀ ਸਿੰਘ ਆਏ ਆ ਹੁਣ, ਪ੍ਰਸ਼ਾਦੇ ਦਾ ਟਾਈਮ ਹੋ ਗਿਆ ਨੌ ਸਵਾ ਨੌ ਦਾ, ਸਵਾ ਅੱਠ ਸੌਰੀ ਸਵਾ ਅੱਠ ਦਾ ਟਾਈਮ ਆ। ਤੇ ਆਹ ਪਹਿਲੀ ਲਾਈਨ ਸ਼ੁਰੂ ਹੋ ਗਈ। ਚੌਲ ਆ, ਖੀਰ ਆ, ਇੱਕ ਦਾਲ ਆ, ਸਬਜ਼ੀ ਆ। ਆਹ ਆ ਬਾਈ ਜੀ ਗਲਾਸ ਵਰਤਾਈ ਜਾਂਦੇ ਆ। ਤੇ ਉਹ ਬਾਈ ਥਾਲ ਵਰਤਾਈ ਜਾਂਦਾ, ਕੋਈ ਪਾਣੀ ਵਰਤਾਈ ਜਾਂਦਾ ਵਾ, ਕੋਈ ਚਾਹ ਆਪਣਾ ਖੀਰ ਵਰਤਾਈ ਜਾਂਦਾ। ਹੁਣ ਪਾਠੀਆਂ ਦੀ ਸ਼ਿਫਟ ਚੇਂਜ ਹੋਈ ਹੋਊਗੀ। ਇਹ ਪਾਠੀ ਸਾਰੇ ਉੱਥੋਂ ਮਤਲਬ ਆਪਣੀ ਰੋਲ ਲਾ ਕੇ ਉੱਧਰੋਂ ਆਏ ਆ। ਇੱਕ ਸੌ ਨਹੀਂ ਪੰਜ ਪਾਠ ਸਾਹਿਬਾਂ ਨੇ, ਸ੍ਰੀ ਅਖੰਡ ਪਾਠ ਸਾਹਿਬ ਇੱਕ ਸੌ ਪੰਜ ਆ, ਨਹੀਂ ਇੱਕ ਸੌ ਤਿੰਨ, ਮੈਨੂੰ ਪ੍ਰੋਪਰ ਨਹੀਂ ਯਾਦ ਹੈਗਾ, ਯਾਨੀ ਸੌ ਤੋਂ ਉੱਪਰ ਆ। ਇਹਨਾਂ ਨੂੰ ਹਜੇ ਵਰਤਾਉਣਾ ਵਾ, ਲੱਗ ਗਿਆ ਬਾਈ ਵਰਤਾਉਣ। ਬਾਕੀ ਇੱਧਰ ਆ ਗਏ ਪਾਠੀ।
ਉਹ ਉਹ ਬੈਠੀ ਉੱਧਰ ਸਾਰੀ ਉਹ ਲਾਈਨ ਭਰ ਜਾਣੀ ਆ, ਆਹ ਭਰ ਜਾਣੀ ਆ। ਤੇ ਆਹ ਸਾਰੇ ਥਾਲ ਵਗੈਰਾ ਵਾ। ਤੇ ਆਹ ਬਰਤਨ ਵਗੈਰਾ ਪਏ ਆ। ਆਹ ਨੌਜਵਾਨ ਆਪਣਾ ਚਾਹ ਨੂੰ ਵਾਲੀਆਂ ਦੇਈ ਜਾਂਦਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਆ ਸ਼ਾਮ ਦਾ ਟਾਈਮ ਆ ਤੇ ਅੱਜ ਹੈਗੀ ਆ ਪੁੰਨਿਆ ਤੇ ਅਸੀਂ ਜਾ ਰਹੇ ਸੀਗੇ ਠਾਠ ਤੇ। ਤੇ ਉਸ ਤੋਂ ਪਹਿਲਾਂ ਮੈਂ ਬਲੌਗ ਸਟਾਰਟ ਕਰ ਲਿਆ ਤੇ ਅੱਜ ਦਾ ਆਪਣਾ ਬਲੌਗ ਸਟਾਰਟ ਹੋ ਗਿਆ ਵਾ। ਇਸ ਤੋਂ ਪਹਿਲਾਂ ਕੱਲ੍ਹ ਸੀਰਤ ਦੇ ਪਾਪਾ ਹੀ ਗਏ ਸੀਗੇ ਸੇਵਾ ਕਰਨ, ਕਿਉਂਕਿ ਉੱਥੇ ਹੀ ਲੜੀ ਚੱਲ ਪਈ ਆ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਨੇ ਤੇ ਇਹ ਸੇਵਾ ਕਰਨ ਜਾਂਦੇ ਨੇ ਤੇ ਕੱਲ੍ਹ ਹੀ ਗਏ ਸੀਗੇ ਤੇ ਅੱਜ ਅਸੀਂ ਵੀ ਜਾ ਰਹੇ ਹਾਂ ਨਾਲ, ਮੱਥਾ ਟੇਕ ਕੇ ਆਵਾਂਗੇ ਹੈ ਨਾ। ਤੇ ਉੱਦਾਂ ਤਾਂ ਚਲੋ ਆਪਣੇ ਘਰ ਦੇ ਕੰਮਾਂ ਕਾਰਾਂ 'ਚੋਂ ਆਪਾਂ ਤੋਂ ਨਹੀਂ ਨਿਕਲਿਆ ਜਾਂਦਾ। ਤੇ ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਠਾਠ 'ਤੇ, ਮਿਲਦੇ ਹਾਂ ਤੁਹਾਨੂੰ ਆਪਾਂ ਠਾਠ 'ਤੇ ਜਾ ਕੇ ਤੇ ਨਾਲ ਤੁਹਾਨੂੰ ਵੀ ਕਰਾਵਾਂਗੇ ਆਪਾਂ ਦਰਸ਼ਨ, ਤੇ ਬਣੇ ਰਹੋ ਵੀਡੀਓ ਦੇ ਨਾਲ ਨਾਲ।
ਆਹ ਫਿਰਦਾ ਆਪਣਾ ਸੀਰਤ। ਪੌਣੇ ਅੱਠ ਦਾ ਟਾਈਮ ਹੋ ਗਿਆ।
ਪੂਰਨਮਾਸ਼ੀ ਦਾ ਦਿਹਾੜਾ ਵਾ ਤੇ ਇੱਧਰ ਪ੍ਰਸ਼ਾਦਾ ਪਾਣੀ ਬਣ ਰਿਹਾ ਤੇ ਇੱਧਰ ਆਹ ਸਾਰੀ ਸੰਗਤ ਛਕ ਰਹੀ ਆ। ਹੁਣ ਮੈਨੂੰ ਲੱਗਦਾ ਚਾਹ ਪਾਣੀ ਛਕ ਰਹੇ ਹੋਣਗੇ ਆ ਸਾਰੇ। ਵੀਰ ਭਾਈ ਬੈਠੇ ਆ ਇੱਧਰ। ਇੱਧਰ ਮਾਈਆਂ ਬੈਠੀਆਂ ਨੇ, ਉਹ ਸੀਰਤ ਬੈਠਾ ਵਾ। ਆ ਬੈਠਾ ਸੀਰਤ। ਤੇ ਉਹ ਸਾਹਮਣੇ ਬਰਤਨ ਸਾਫ਼ ਕੀਤੇ ਜਾਂਦੇ ਆ।
ਸਾਢੇ ਗਿਆਰਾਂ ਦਾ ਟਾਈਮ ਹੋਣ ਵਾਲਾ ਵਾ ਤੇ ਅਸੀਂ ਆ ਗਏ ਆ ਠਾਠ ਤੋਂ ਘਰੇ। ਤੇ ਬਿੰਦੀ ਹਜੇ ਮੇਰੇ ਲੱਗੀ, ਮੈਂ ਫੇਸ ਵਾਸ਼ ਕਰਨਾ, ਕੱਪੜੇ ਵਗੈਰਾ ਤਾਂ ਚੇਂਜ ਕਰ ਲਏ ਆ। ਤੇ ਸੀਰਤ ਇੱਧਰ ਕੱਪ ਲਈ ਬੈਠਾ ਵਾ ਦੁੱਧ ਦਾ, ਦੁੱਧ ਪਿਆ ਰਹੇ ਸੀ ਉਹਨੂੰ। ਤੇ ਬਾਕੀ ਕੀ ਟਾਈਮ ਹੋਇਆ ਹੁਣ?
ਗਿਆਰਾਂ।
ਆਹੋ, ਗਿਆਰਾਂ, ਸਾਢੇ ਗਿਆਰਾਂ ਦਾ ਟਾਈਮ ਆ ਤੇ ਕਾਫੀ ਲੇਟ ਹੋ ਗਏ ਆ। ਤੇ ਬਾਕੀ ਚਲੋ ਜੀ, ਨੈਕਸਟ ਵੀਡੀਓ 'ਚ ਮਿਲਦੇ ਆ ਤੁਹਾਨੂੰ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, good night, bye bye, take care.